ਚਲਦੇ ਆ ਤੇਲ ਪਵਾਉਣ। ਤੇਲ ਭਰਾ ਕੇ ਖੜ੍ਹਾ ਕਰ ਲੈਣਾ। ਲੱਖ ਦੀ ਮੋਹਰ ਲੱਗ ਗਈ ਆ। ਲਾਇਆ ਹੋਇਆ ਪਾਣੀ ਲਾਉਣ। ਆ ਟੰਗਿਆ ਜੀ ਅੱਜ। ਅੱਜ ਤਾਂ ਨਹੀਂ ਬੋਲਦਾ, ਪਾਣੀ ਲਾਉਣ ਲੱਗਾ। ਯੂਟਿਊਬ 'ਤੇ ਡਾਲੂੰਗਾ। ਕੀ ਬੋਲਦਾ? ਐਡਾ ਚਲਾਕ ਆ ਨਾ, ਹੁਣੇ ਬੈਠਾ ਸੀ ਵੱਟ ਤੇ, ਜਦੋਂ ਮੈਂ ਆ ਗਿਆ ਨਾਲ ਹੀ ਵੇਖ ਕੇ ਉੱਠ ਕੇ ਖੜ੍ਹਾ ਹੋ ਗਿਆ। ਪਾਣੀ ਲਾਉਣਾ ਪੈ ਗਿਆ, ਆਲੂ ਸੁੱਕ ਗਏ ਸੀ ਅਜੇ, ਵੇਲਾਂ ਵੱਢਣ ਵਾਲੇ ਵੀ ਲੱਗੇ ਹੋਏ ਆ। 1 ਜਾਂ 2 ਫਰਵਰੀ ਦੇ ਲਾਗੇ ਜਾ ਲੱਗੇ ਪਟਾਈ ਸ਼ੁਰੂ ਹੋਣੀ ਆ ਆਪਣੀ। ਲਓ ਵੀ ਵੀਰੋ, ਅੱਜ ਦਾ ਵਲੌਗ ਕਰਦੇ ਆਪਾਂ ਸ਼ੁਰੂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੱਲ੍ਹ ਆਪਣੇ ਕੋਲ ਤੇਲ ਪਵਾਉਣ ਜਾ ਨਹੀਂ ਹੋਇਆ, ਹੁਣ ਆਪਾਂ ਕਰ ਲਿਆ ਟਰੈਕਟਰ ਸਟਾਰਟ ਤੇ ਹੁਣ ਆਪਾਂ ਚੱਲਦੇ ਆ ਤੇਲ ਪਵਾਉਣ ਅੱਜ। ਲੋ ਵੀ ਆ ਗਿਆ ਟਰੈਕਟਰ, ਪਾਈਏ ਟੈਂਕੀ ਇਹਦੇ ਮਗਰ। ਅੱਜ ਤੇਲ ਭਰਾ ਕੇ ਖੜ੍ਹਾ ਕਰ ਲੈਣਾ ਆਪਾਂ। ਲੋ ਵੀ ਆਹ ਟੈਂਕੀ ਭਰਾ ਕੇ ਲਿਆਉਣੀ ਆ ਆਪਾਂ, ਲੱਗੇ ਇਹਨੂੰ ਪਾਉਣ ਤੇ ਚੱਲੀਏ। ਕਰ ਲਿਆ ਸਟਾਰਟ, ਟੈਂਕੀ ਪਾ ਲਈ ਆਪਾਂ। ਆਪਾਂ ਚੱਲੇ ਆਂ ਤੇਲ ਪਵਾਉਣ ਅੱਜ, ਟੈਂਕੀ ਭਰਾ ਲਿਆਉਣੀ। ਲੋ ਵੀ ਆ ਗਏ ਪੰਪ ਤੇ ਆਪਾਂ। ਤੇ ਇਹ ਟੈਂਕੀ ਆਪਣੀ ਹੈਗੀ 1500 ਲੀਟਰ ਦੀ, ਪਰ ਇਹ 'ਚ 1300 ਲੀਟਰ ਹੀ ਪਾਉਣਾ ਆਪਾਂ। ਚੱਲ ਪਿਆ ਵੀ ਕੰਮ। ਲੋ ਵੀ ਲੱਖ ਦੀ ਮੋਹਰ ਲੱਗ ਗਈ ਆ। ਟੈਂਕੀ ਕਰਾ ਲਈ ਆਪਾਂ ਫੁੱਲ ਤੇ ਆਪਾਂ ਪਾ ਲਏ ਵਾਪਸੀ ਤੇ ਚੱਲੇ। ਪਹੁੰਚ ਗਏ ਆਪਾਂ ਮੋਟਰ। ਟੈਂਕੀ ਖੜ੍ਹੀ ਕਰਕੇ ਆਪਾਂ ਤੇਲ ਵਾਲੀ ਤੇ ਆਪਾਂ ਚੱਲੇ ਹੁਣ ਦੂਜੀ ਮੋਟਰ ਵੱਲ ਨੂੰ। ਉਧਰ ਸੋਨੂ ਭਾਜੀ ਤੇ ਦਿਨੇਸ਼ ਨੂੰ ਅੱਜ ਲਾਇਆ ਹੋਇਆ ਪਾਣੀ ਲਾਉਣ, ਤੇ ਉਹਨਾਂ ਦੀ ਚਾਹ ਚੂਹ ਲੈ ਕੇ ਚੱਲਦੇ ਆ ਘਰੇ। ਚੱਲ ਕੇ ਪਹਿਲਾਂ ਚਾਹ ਬਣਵਾ ਲਈਏ, ਫੇਰ ਚੱਲਦੇ ਆ ਉਹਨਾਂ ਵੱਲ ਨੂੰ ਵੀ ਕੀ ਕਰਨ ਡਏ, ਵਿਹਲੇ ਨਾ ਬੈਠੇ ਰਹਿਣ। ਨਾ ਟੰਗਿਆ ਜੀ ਅੱਜ ਪਾਣੀ ਲਾਉਣ। ਹਾਂ, ਕਿੱਦਾਂ ਵੇ? ਓ ਭਾਜੀ, ਅੱਜ ਤਾਂ ਨਹੀਂ ਬੋਲਦਾ, ਪਾਣੀ ਲਾਉਣ ਲੱਗਾ। ਹੈਂ? ਆ ਜਾ ਵੇ, ਚਾਹ ਪੀ ਲਾ। ਨਾ, ਪਾਣੀ ਲੱਗੀ ਜਾਂਦਾ ਜੀ, ਇਹ ਲੱਗਾ ਹੋਇਆ ਚਾਹ ਪੀਣ। ਇੱਕ ਬੰਦਾ ਉਹ ਲੱਗਾ ਜੀ, ਦਿਨੇਸ਼ ਆਪਣਾ। ਤੇ ਉਧਰ ਬਾਕੀ ਆਪਣੇ ਬੰਦੇ ਲੱਗੇ ਹੋਏ ਵੇਲਾਂ ਵੱਢਣ। ਆਹ ਤਿੰਨ ਚਾਰ ਐਂ ਤੁਰੇ ਆਉਂਦੇ ਆ। ਉਹ ਆਪਣਾ ਇੱਧਰਲਾ ਪਲਾਟ ਸਾਰਾ ਇਹ ਜੋਤੀ ਆ। ਤੇ ਇੱਥੇ ਵੀ ਆ ਇੰਨਾ ਕੁ ਥਾਂ ਜਿਹੜਾ ਵਾ, ਆਹ ਵਾਲਾ ਇੱਕ ਖੇਤ, ਇਹ ਆਪਣਾ ਹੈਗਾ ਕੁਫਰੀ ਮੋਹਣ ਦਾ ਜੀ। ਇਹ ਵੀ ਐਂਡ ਤੇ ਲੱਗਾ, ਬਾਕੀ ਨਾਲੋਂ ਲੇਟ ਲੱਗਾ।
यूट्यूब पे डालूंगा। हाँ, बता दूंगा यूट्यूब पे डाल के, कल डलेगी सुबह, देख लेना चाहे। हाँ, ਕੁਛ ਨਹੀਂ ਬੋਲਣਾ ਮੈਂ ਕੀ ਆ, ਚਾਹ ਪੀ ਲਾ। ਆ ਜਾ, ਆ ਜਾ, ਚਾਹ ਪੀ ਲਾ। ਐਡਾ ਚਲਾਕ ਆ ਨਾ, ਹੁਣੇ ਬੈਠਾ ਸੀ ਵੱਟ ਤੇ, ਜਦੋਂ ਮੈਂ ਆ ਗਿਆ ਨਾਲ ਹੀ ਵੇਖ ਕੇ ਉੱਠ ਕੇ ਖੜ੍ਹਾ ਹੋ ਗਿਆ। ਮੈਂ ਉਹਨੇ ਪਹਿਲਾਂ ਹੀ ਕਹਿੰਦਾ ਸੀ, ਮੈਂ ਕਿਹਾ ਵੇਖਣਾ ਪੈਣਾ, ਇਹ ਬੈਠਾ ਹੋਣਾ, ਉਹੀ ਗੱਲ ਹੋਈ। ਮੈਂ ਵਿਹਲਾ ਸੀ ਅੱਜ ਤੇ ਸੋਨੂ ਭਾਜੀ ਅੱਜ ਉੱਧਰ ਲੱਗੇ ਹੋਏ ਪਾਣੀ ਲਾਉਣ, ਤੁਸੀਂ ਪਹਿਲੀਆਂ ਕਲਿੱਪਾਂ 'ਚ ਦੇਖ ਹੀ ਲਿਆ ਹੋਣਾ। ਤੇ ਮੈਂ ਉੱਦਾਂ ਹੀ ਵਿਹਲਾ ਗੇੜਾ ਮਾਰਨ ਆ ਗਿਆ। ਬਸ ਤਿਆਰੀ ਚੱਲੀ ਜਾਂਦੀ ਆ ਤੇ ਉੱਧਰ ਆਪਾਂ ਨੂੰ ਪਾਣੀ ਲਾਉਣਾ ਪੈ ਗਿਆ, ਆਲੂ ਸੁੱਕ ਗਏ ਸੀ ਅਜੇ ਜਿਹੜੇ ਪਛੇਤੇ ਆ। ਪਹਿਲਾਂ ਇਰਾਦਾ ਨਹੀਂ ਕੋਈ ਲਾਉਣ ਦਾ, ਫਿਰ ਅੱਜ ਚੈੱਕ ਚੁੱਕ ਕੀਤਾ ਸਵੇਰੇ ਤੇ ਵਾਹਵਾ ਸੋਕਾ ਸੋਕਾ ਪਿਆ ਸੀ ਤੇ ਹਾਲੇ ਆਲੂਆਂ ਨੂੰ ਲੋੜ ਹੈਗੀ ਸੀ ਪਾਣੀ ਦੀ, ਕਿਉਂਕਿ ਉਦੋਂ ਮੀਂਹ ਆ ਗਿਆ ਸੀ ਵਿੱਚ, ਤਾਂ ਕਰਕੇ ਬੰਦ ਕਰਤਾ ਸੀਗਾ। ਪਰ ਲੋੜ ਲੱਗੀ ਅੱਜ ਪਾਣੀ ਦੀ, ਦੁਬਾਰਾ ਪਾਣੀ ਸ਼ੁਰੂ ਕੀਤਾ। ਹੁਣ ਜਿਹੜੀਆਂ ਮੋਟਰਾਂ 'ਤੇ ਹਾਲੇ ਆਲੂ ਨਿੱਕੇ ਆ, ਉਹਨਾਂ 'ਤੇ ਲਾਵਾਂਗੇ ਹੁਣ ਪਾਣੀ। ਬਾਕੀ ਚੱਲੀ ਜਾਂਦਾ ਕੰਮ, ਵੇਲਾਂ ਵੱਢਣ ਵਾਲੇ ਵੀ ਲੱਗੇ ਹੋਏ ਆ। ਤੇ ਕੱਲ੍ਹ ਤੱਕ ਜਿਹੜੀਆਂ ਆਪਣੀਆਂ, ਪਰਸੋਂ ਤੱਕ ਜਿਹੜੀਆਂ ਵਾ ਮਤਲਬ ਅਗੇਤੇ ਆਲੂ, ਉਹਨਾਂ ਦੀਆਂ ਵੇਲਾਂ ਵੱਢੀਆਂ ਜਾਣੀਆਂ ਸਾਰੀਆਂ। ਤੇ ਬਾਕੀ ਹੁਣ ਕੰਮ ਰੋਕ ਕੇ ਇੱਕ ਦੋ ਦਿਨ ਇਹਨਾਂ ਨੂੰ ਝੁੱਗੀਆਂ ਝਾਗੀਆਂ ਬਣਾਉਣਗੇ ਲੇਬਰ ਵਾਲੇ ਸਾਰੇ। ਬਾਕੀ ਚੈੱਕ ਕਰ ਸਕਦੇ ਤੁਸੀਂ, ਆਹ ਜਿਹੜਾ ਸਵਾਦ ਜਿਹਾ ਨਾ, ਹਾਏ ਹਾਏ, ਸ਼ਾਮਾਂ ਦਾ ਟਾਈਮ ਘੈਂਟ ਜਿਹਾ ਲੱਗਦਾ ਰਹਿੰਦਾ ਕੰਮ। ਬਾਕੀ ਆਪਣੀ ਲੇਬਰ ਜਿਹੜੀ ਆ ਹੋਰ, ਉਹ ਵੀ ਆ ਜਾਣੀ ਦੋ ਚਾਰ ਦਿਨਾਂ 'ਚ, ਤਾਂ ਕਰਕੇ ਫਿਰ ਜਦੋਂ ਵੇਲਾਂ ਵੂਲਾਂ ਵੱਢੀਆਂ ਗਈਆਂ, ਇਹ ਬਣਾ ਲੈਣਗੇ। ਉਹ ਪਰਾਲੀ ਆਪਾਂ ਲਿਆ ਕੇ ਸੁੱਟੀ ਹੋਈ ਪਹਿਲਾਂ ਹੀ, ਤੇ ਇੱਕ ਦੋ ਦਿਨਾਂ ਤੱਕ ਡਿੱਗਰ ਡੁੱਗਰ ਵੀ ਲਿਆਉਣੇ ਆ ਕੱਢ ਕੇ ਘਰੋਂ। ਇੱਕ ਤਾਂ ਇੱਥੇ ਖੜ੍ਹਾ, ਦੋ ਘਰੇ ਖੜ੍ਹੇ ਆ, ਉਹਨਾਂ ਦੀ ਵੀ ਰਿਪੇਅਰ ਰਪੂਅਰ ਕਰਾਉਣ ਵਾਲੀ, ਮਾੜੀ ਮੋਟੀ ਗਰੀਸ ਗਰੂਸ ਹੋ ਜੂਗੀ। ਤੇ ਚੈੱਕ ਚੁੱਕ ਕਰਕੇ ਕਰ ਦੇਣੇ ਖੜ੍ਹੇ ਤਿਆਰ ਕਰਕੇ। ਬਾਕੀ ਉੱਦਾਂ ਹਾਲੇ ਹਫ਼ਤਾ 10 ਦਿਨ ਲੱਗ ਹੀ ਜਾਣੇ ਆ, ਅੱਜ ਹਾਲੇ 23 ਤਰੀਕ ਹੋਈ ਆ ਤੇ ਮੈਨੂੰ ਲੱਗਦਾ 1 ਜਾਂ 2 ਫਰਵਰੀ ਦੇ ਲਾਗੇ ਜਾ ਲਾਗੇ ਪਟਾਈ ਸ਼ੁਰੂ ਹੋਣੀ ਆ ਆਪਣੀ। ਤੁਰੀ ਆਉਂਦੀ ਸੈਨਾ ਆਪਣੀ ਵੇਲਾਂ ਵੱਢ ਕੇ ਲੈਣ ਸਿਰ ਹੀ, ਅੱਧੇ ਹਲੇ ਉਹ ਮਗਰ ਤੁਰੇ ਆਉਂਦੇ ਆ। ਅੱਜ ਟਾਈਮ ਨਾਲ ਹੀ ਆ ਗਏ ਥੋੜ੍ਹਾ, ਹਲੇ ਤਾਂ ਚਾਨਣ ਹੀ ਆ। ਤੇ ਮੈਂ ਵੀ ਚੱਲਦਾ ਅੱਜ ਘਰੇ ਟਾਈਮ ਨਾਲ ਹੀ, ਬਾਕੀ ਜੇ ਮੂਡ ਬਣ ਗਿਆ ਫੇਰ ਆ ਜਾਂਗੇ ਗੇੜਾ ਲਾਉਣ, ਉੱਦਾਂ ਹਜੇ ਚੱਲਾਂ ਤੇ ਕਰਦੇ ਆਂ ਵਲੌਗ the and. ਬਾਕੀ ਜੇ ਮੂਡ ਆਇਆ ਤੇ ਫੇਰ ਹੋਰ ਕਲਿੱਪਾਂ ਪਾ ਦਾਂਗੇ, ਨਹੀਂ ਤਾਂ ਓਕੇ ਆ ਜੀ। ਤੇ ਸਾਰੇ ਵੀਰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਵੀ ਕਰ ਦਿਆ ਕਰੋ ਚੈਨਲ ਨੂੰ।